ਨਾ ਕਾਇਆ ਬੰਦ ਕਰਾਉਣਾ।
ਪਿੰਡ ਤਾਂ ਜੀ ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਆਹ ਨਹਿਰ ਹੈ ਜੀ ਜਿਹੜੀ ਸੁਨਾਮ ਵਾਲੀ ਟੁੱਟੀ ਹੋਈ ਹੈ ਖਡਿਆਲ। ਦੇਖ ਸਕਦੇ ਹੋ ਵੀ ਨਹਿਰ ਟੁੱਟੀ ਹੋਈ ਹੈ ਇੱਥੇ।
ਪਾਣੀ ਤੱਕ ਨਹੀਂ ਆਇਆ।
ਪਾਣੀ ਵੀ ਨਹੀਂ ਪੀਣ ਨੂੰ ਮਿਲਿਆ। ਆਹ ਲਾ ਲਓ ਬਈ, ਪਾਣੀ ਨਹੀਂ ਮਿਲਿਆ ਪੀਣ ਨੂੰ ਨਰੇਗਾ ਵਾਲੇ ਨੂੰ। ਸਾਰੇ ਦਿਨ ਦੇ ਖੱਪ ਰਹੀਆਂ ਨੇ ਮਾਈਆਂ।
ਨਹੀਂ ਲੱਗਿਆ, ਕੋਈ ਨਹੀਂ ਲੱਗਿਆ ਨਰੇਗਾ ਨਰੇਗਾ ਵਾਲਿਆਂ।
ਕੱਲੇ ਨਰੇਗਾ ਵਾਲੇ ਹੋ। ਆਜੋ ਬਈ, ਆਹ ਦੇਖੋ ਬਜ਼ੁਰਗ ਵੀ ਇਹ ਹੁਣ ਇਹ ਨਹਿਰਾਂ ਬੰਦ ਕਰਨਗੇ ਯਾਰ। ਜਮੀ ਯਾਰ ਸ਼ਰਮ ਦੀ ਗੱਲ ਹੈਗੀ। ਮੁੜੇ ਦੱਬ ਕੇ ਦੱਸਿਓ, ਇਹ ਨਹਿਰ ਦੀ ਜਗ੍ਹਾ ਕਿੰਨੀ ਹੈਗੀ ਦੋਏ ਪਾਸੇ?
ਇਹ ਨਹਿਰ ਦੇ ਇੱਕ ਸੌ ਸਾਢੇ ਪੰਦਰਾਂ ਫੁੱਟ ਹੈ ਜੀ।
ਸਾਰੀ ਇੱਕ ਸੌ ਪੰਦਰਾਂ ਫੁੱਟ ਹੈ ਵਿੱਚੇ ਨਹਿਰ। ਦੋਏ ਪਾਸੇ ਕਿੰਨੇ ਕਿੰਨੀ ਬਚਦੀ ਹੈ ਨਹਿਰ ਦੇ?
ਇਹ ਤਕਰੀਬਨ ਵਿਚਾਲੋਂ ਇਕਤਾਲੀ ਫੁੱਟ ਹੈ ਜੀ ਇਹ।
ਇਕਤਾਲੀ ਹੈ। ਇੱਕ ਸੌ ਪੰਦਰਾਂ ਫੁੱਟ ਨਹਿਰ ਹੈ ਬਈ ਇਹ, ਇਕਤਾਲੀ ਬਿਆਲੀ ਫੁੱਟੇ ਮੰਨੋ, ਬਿਆਲੀ ਫੁੱਟ ਹੈਗੀ ਹੈ ਵਿੱਚੋਂ। ਸਾਈਡਾਂ ਕਿੰਨੀਆਂ ਕਿੰਨੀਆਂ ਬਚ ਗਈਆਂ ਜੀ ਫਿਰ?
ਸਾਈਡਾਂ ਤੋਂ ਘਟਾ ਲਓ ਨਾ ਇੱਕ ਸੌ ਪੰਦਰਾਂ।
ਚਾਲੀ, ਸੌ ਤੀਹ ਤੀਹ ਫੁੱਟ, ਪੈਂਤੀ, ਛੱਤੀ, ਸੈਂਤੀ ਸੈਂਤੀ ਫੁੱਟ ਜਗ੍ਹਾ ਜਿਹੜੀ ਦੋਏ ਪਾਸੇ ਨਹਿਰ ਦੇ ਬਚਣੀ ਚਾਹੀਦੀ ਹੈ। ਇਹ ਤੇ ਵੀ ਸਾਨੂੰ ਧਿਆਨ ਦੀ ਲੋੜ ਲੋੜ ਹੈ ਕਿਸਾਨ ਭਰਾਵੋ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜੋ ਨਹਿਰ ਸਵੇਰੇ ਚਾਰ ਵਜੇ ਦੀ ਟੁੱਟੀ ਹੋਈ ਹੈ, ਲਗਭਗ ਤਿੰਨ ਚਾਰ ਵਜੇ ਦੀ, ਹੁਣ ਸ਼ਾਮ ਦੇ ਚਾਰ ਸਾਢੇ ਚਾਰ ਵੱਜ ਗਏ, ਹਜੇ ਪਾਣੀ ਓਨੀ ਫੁੱਲ ਨਹਿਰ ਆ ਰਹੀ ਹੈਗੀ। ਆਹ ਨਹਿਰ ਹੈ ਜੀ ਜਿਹੜੀ ਸੁਨਾਮ ਵਾਲੀ ਟੁੱਟੀ ਹੋਈ ਹੈ ਖਡਿਆਲ। ਹੁਣ ਸ਼ਾਮ ਦੇ ਕਾਏ ਵੱਜ ਗਏ? ਪੰਜ, ਸਾਢੇ ਪੰਜ, ਛੇ ਵੱਜ ਗਏ। ਆਹ ਦੇਖ ਲਓ ਕਿੰਨਾ ਪਾਣੀ ਚੱਲ ਰਿਹਾ ਹੈ। ਛੇ ਵਜੇ ਵੀ ਫੁੱਲ ਚੱਲ ਰਹੀ ਹੈ ਨਹਿਰ। ਦੋਸਤੋ, ਜੋ ਸਵੇਰੇ ਲਗਭਗ ਕਈ ਵਜੇ ਟੁੱਟੀ ਹੈ ਬਈ ਨਹਿਰ ਇਹ?
ਦੋ ਵਜੇ ਸਵੇਰ ਦੀ ਟੁੱਟੀ ਹੋਈ ਹੈ ਜੀ।
ਦੋ ਵਜੇ ਜੀ।
ਦੋ ਵਜੇ।
ਪੰਜ ਵਜੇ ਤਾਂ ਮਹਿਕਮਾ ਕਹਿੰਦਾ ਵੀ ਅਸੀਂ ਪਾਣੀ ਬੰਦ ਕਰਵਾਇਆ ਹੈ।
ਪਾਣੀ ਕਿੱਥੋਂ ਬੰਦ ਕਰਵਾਇਆ?
ਇਹ ਕਹਿੰਦੇ ਪਿੱਛੋਂ ਅਸੀਂ ਬੰਦ ਕਰਵਾਇਆ ਨਾਭੇ ਤੋਂ, ਹੁਣ ਪਿੱਛੇ ਤੱਕ ਕਹਿੰਦੇ ਚੱਲ ਰਿਹਾ ਪਾਣੀ।
ਨਾਭੇ ਤੋਂ?
ਪਾਣੀ ਦਾ ਕੋਈ ਘਾਟਾ ਲੱਗ ਨਹੀਂ ਰਿਹਾ। ਪਾਣੀ ਇਹ ਕਹਿੰਦੇ
ਲਾ ਲਓ ਵੀ ਸਤਾਰਾਂ ਅਠਾਰਾਂ ਘੰਟੇ ਹੋ ਗਏ ਟੁੱਟੀ ਨੂੰ। ਤੇ ਨਹਿਰ ਤਾਂ ਚਲੋ ਚੱਲੇ ਰਹੀ ਹੈ ਜੀ। ਜਿਹੜੀਆਂ ਉਹਨੇ ਨਰੇਗਾ 'ਚ ਨਹਿਰ ਬੰਦ ਕਰਨ 'ਚ ਤੇ ਪਰਲੇ ਪਾਸੇ ਤੜਕੇ ਦੇ ਉਹਨਾਂ ਨੇ ਉੱਥੇ ਪਿੱਟ ਪਿੱਟ ਕੇ ਕਿਹਾ ਵੀ ਸਾਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲਿਆ। ਨਰੇਗਾ 'ਚ ਆਪਾਂ ਨੂੰ ਪਤਾ ਬਜ਼ੁਰਗੇ ਨੇ ਸਾਰੇ, ਨਹਿਰ ਤਾਂ ਉਹ ਵਿਚਾਰੇ ਕੀ ਬੰਦ ਕਰ ਲੈਣਗੇ। ਕਿਉਂ ਸਰਪੰਚ ਸਾਹਿਬ ਜੀ?
ਮੈਂ ਵੀ ਉਦੋਂ ਘੰਟਾ ਤੜਕੇ ਤਾਂ ਆ ਗਿਆ ਸੀ, ਉਦੋਂ ਬਾਅਦ ਮੈਂ ਹੁਣ ਆਇਆ, ਮਤਲਬ ਪੰਦਰਾਂ ਵੀਹ ਮਿੰਟ ਹੋਏ ਨੇ ਉਦੋਂ ਬਾਅਦ।
ਜੀ ਕਿਵੇਂ ਲੱਗਦਾ ਵੀ ਕਿੰਨੇ ਕੁ ਟਾਈਮ ਤੱਕ?
ਐਕਸੀਅਨ ਸਾਹਿਬ ਵੀ ਮੌਕੇ ਤੇ ਮੌਜੂਦ ਨੇ। ਇਹਨਾਂ ਨੇ ਸਵੇਰ ਤੋਂ ਪਾਣੀ ਘਟਾਤਾ ਪਿੱਛੋਂ, ਜਦੋਂ ਇਹ ਕੋਸ਼ਿਸ਼ ਜਾਰੀ ਹੈ, ਜਦੋਂ ਪਾਣੀ ਘਟ ਗਿਆ ਨਾਲ ਦੀ ਨਾਲ ਪੂਰਾ ਹੋ ਜਾਏਗਾ।
ਕਿੰਨੇ ਕੁ ਟਾਈਮ ਤੱਕ ਘਟ ਜੂਗਾ ਜੀ?
ਜਿਵੇਂ ਮੈਡਮ ਨੇ ਦੱਸਿਆ ਵੀ ਇਹ ਤਿੰਨ ਕੁ ਘੰਟੇ ਹੋਰ ਲੱਗਣਗੇ ਹਾਲੇ ਘਟਣ ਤੱਕ।
ਅੱਛਾ, ਪੂਰਾ ਜਦੋਂ ਆਪਾਂ ਬੰਨ ਲਾਉਣ ਜੋਗੇ ਹੋ ਜੀ ਉਹ ਕਦੋਂ ਤੱਕ? ਸਵੇਰ ਤੱਕ?
ਨਹੀਂ, ਤਿੰਨ ਚਾਰ ਚਾਰ ਘੰਟੇ ਦੀ ਮੈਕਸਿਮਮ ਚਾਰ ਘੰਟੇ ਦੀ ਗੱਲ। ਪਾਣੀ ਰਿਡਕਸ਼ਨ ਇਹਨਾਂ ਨੇ ਸਵੇਰੇ ਛੇ
ਉਹ ਪੁਲ ਤੇ ਖੜ ਕੇ ਇੱਕ ਰੋ ਕੇ ਗਏ ਨੇ ਵੀ ਸਾਨੂੰ ਪਾਣੀ ਵੀ ਸਵੇਰ ਦਾ ਨਹੀਂ ਮਿਲਿਆ, ਅਸੀਂ ਲੱਗੇ ਹੋਏ ਤੇ ਬਬੋਰੀਆਂ ਭਰਨ।
ਨਹੀਂ ਮੇਰੇ ਨਹੀਂ, ਮੈਂ ਮੈਂ ਉਦੋਂ ਬਾਅਦ ਆਇਆ ਪਹੁੰਚੇ ਮੈਂ।
ਤਾਂ ਨਾ ਲਓ।
ਮੈਂ ਚਲੋ ਦੱਸ ਦਿਓ ਜੀ, ਫੇਰ ਵੀ ਲੋਕਾਂ 'ਚ ਗੱਲ ਜਾਣੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਿੰਨੇ ਆ।
ਠੀਕ ਹੈ ਜੀ।
ਹਾਂਜੀ, ਕਰ ਲਓ, ਪੁੱਛ ਲਓ ਤੁਸੀਂ।
ਹਾਂ, ਕੀ ਗੱਲ ਹੈ ਜੀ ਇਹ ਨਹਿਰ ਦਾ ਸਵੇਰ ਦਾ ਲਗਭਗ ਰਾਤ ਨੂੰ ਕਹਿੰਦੇ ਦੋ ਵਜੇ ਦੀ ਟੁੱਟੀ ਹੋਈ ਹੈ ਜੀ?
ਨਹੀਂ ਨਹੀਂ, ਸਵੇਰ ਸਾਢੇ ਪੰਜ ਵਜੇ ਹੀ ਸਾਨੂੰ ਫੋਨ ਆਇਆ ਸੀ ਤੇ ਪਾਣੀ ਅਸੀਂ ਸਾਢੇ ਪੰਜ ਹੀ ਚੁਕਾਤਾ। ਅਸੀਂ ਕਰ ਰਹੇ ਹਾਂ ਪ੍ਰਬੰਧ। ਪਾਣੀ ਹੁਣ ਘਟੂਗਾ ਫੇਰ ਹੀ ਅਸੀਂ ਜਿਹੜੇ ਥੈਲੇ ਤਿਆਰ ਕੀਤੇ ਹੋਏ ਹੈ, ਤਿੰਨ ਹਜ਼ਾਰ ਥੈਲਾ ਸਾਡਾ ਰੈਡੀ ਹੈ ਤੇ ਜਦੋਂ ਪਾਣੀ ਘਟੇਗਾ ਉਦੋਂ ਹੀ ਅਸੀਂ ਇਹਨੂੰ ਬੰਦ ਕਰ ਪਾਵਾਂਗੇ।
ਹੁਣ ਤੁਸੀਂ ਐਂ ਲਾ ਲਓ ਵੀ ਚੌਦਾਂ ਘੰਟੇ ਹੋ ਗਏ ਜੀ ਲਗਾਤਾਰ।
ਪਾਣੀ ਨਾ ਸਾਡਾ ਪਟਿਆਲੇ ਤੋਂ, ਭਾਖੜਾ ਤੋਂ ਘੱਗਰ ਲਿੰਕ ਚ ਆਉਂਦਾ ਹੈ, ਘੱਗਰ ਲਿੰਕ ਦੇ ਵਿੱਚੋਂ ਘੱਗਰ ਬ੍ਰਾਂਚ ਚ ਆਉਂਦਾ ਹੈ, ਫਿਰ ਪਾਣੀ ਜਿਹੜਾ ਹੈਗਾ ਬੰਦ ਹੋ ਜਾਂਦਾ।
ਤੇ ਇਹ ਪੂਰਾ ਇੱਕ ਇੱਕ ਦਿਨ ਪੂਰਾ ਲੈਂਦਾ ਹੈ ਰਿਡਿਊਸ ਹੋਣ ਲਈ।
ਇੱਕ ਦਿਨ ਲੱਗੂਗਾ ਜੀ।
ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਪਿਛਲੇ ਸਾਲ ਵੀ ਬੋਰੀਆਂ ਆਪਾਂ ਨੇ ਇੱਥੇ ਦੇਖੀਆਂ ਸੀ ਤੇ ਇਸ ਸਾਲ ਵੀ ਉਹੀ ਹਾਲ ਹੈ। ਦੇਖ ਸਕਦੇ ਹੋ ਵੀ ਇਹ ਹਾਲਾਤ ਨੇ ਜੀ। ਸੂਲਰ ਘਰਾਟ ਤੋਂ ਜਦੋਂ ਨਹਿਰ ਜਾਂਦੀ ਹੈ ਇਹ ਲੀਲੋਵਾਲ ਨੂੰ, ਲੀਲੋਵਾਲ ਬ੍ਰਾਂਚ ਵੀ ਵੱਜਦੀ ਹੈ ਇਹ। ਆਹ ਨਹਿਰ ਹੈ ਜੀ ਜਿਹੜੀ ਸੁਨਾਮ ਵਾਲੀ ਟੁੱਟੀ ਹੋਈ ਹੈ ਖਡਿਆਲ। ਹੁਣ ਸ਼ਾਮ ਦੇ ਕਾਏ ਵੱਜ ਗਏ? ਪੰਜ, ਸਾਢੇ ਪੰਜ, ਛੇ ਵੱਜ ਗਏ। ਆਹ ਦੇਖ ਲਓ ਕਿੰਨਾ ਪਾਣੀ ਚੱਲ ਰਿਹਾ ਹੈ। ਛੇ ਵਜੇ ਵੀ ਫੁੱਲ ਚੱਲ ਰਹੀ ਹੈ ਨਹਿਰ। ਕਹਿੰਦੇ ਜੀ ਪਾਣੀ ਘਟ ਗਿਆ, ਪਿੱਛੋਂ ਘਟ ਗਿਆ। ਦੇਖੋ ਇਹ ਸਾਰਾ ਖਡਿਆਲ ਦੇ ਖੇਤਾਂ 'ਚ ਜਾਣਾ ਪਾਣੀ। ਆਹ ਦੇਖੋ ਜੀ ਕਿਵੇਂ ਕਿੰਨੀ ਤੇਜ਼ੀ ਨਾਲ ਪਾਣੀ ਹੈ ਜਿਹੜਾ ਚੱਲ ਰਿਹਾ ਵੱਡੀ ਨਦਾਮਪੁਰ ਵਾਲੀ ਚੋਂ। ਆਹ ਨਦਾਮਪੁਰ ਵਾਲੀ ਹੈ, ਆਹ ਨਦਾਮਪੁਰ ਵਾਲੀ ਆ ਰਹੀ ਹੈ ਜੀ ਜਿਹੜੀ ਪਿੱਛੋਂ ਆ ਰਹੀ ਹੈ। ਤੇ ਆਹ ਦੇਖੋ ਜੀ ਇੱਥੋਂ ਦੀ ਡਿਗਰੀ ਹੈ। ਆਹ ਦੇਖ ਸਕਦੇ ਹੋ ਤਸਵੀਰਾਂ, ਜਿਵੇਂ ਪਰਾਂ ਡਿਗਰੀ ਹੈ, ਪਰਾਂ ਦਾ ਛੋਟਾ ਸੂਆ ਹੈ, ਆਰਾਂ ਵੱਡੀ ਹੈ ਤੇ ਡਿੱਗ ਕੇ ਇੱਧਰ ਜਾ ਰਹੀ ਹੈ ਜੀ। ਲੈ ਆ ਜਾ ਚਲਾਈ ਲੰਘ ਜਾਣ ਦੇ ਮੋਟਰਸਾਈਕਲ ਉਹਨਾਂ ਹੋ ਜਾ ਲਵੇ ਜੇ ਰੱਖ ਥੋੜਾ ਜਿਹਾ ਬਾਜ ਖੜ ਇੱਥੇ ਰੱਖ ਚਲਾ ਦੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੂਲਰ ਘਰਾਟ ਖੜਿਆਂਗੇ ਜੋ ਕਿ ਖਡਿਆਲ ਵਾਲੀ ਨਹਿਰ ਟੁੱਟੀ ਹੋਈ ਹੈ, ਜਿਹਦੇ ਨਾਲ ਵੱਡਾ ਨੁਕਸਾਨ ਹੈ। ਪਾਣੀ ਵੱਡੀ ਪੱਧਰ ਤੇ ਫੈਲ ਚੁੱਕਿਆ ਹੈ। ਇੱਕ ਕਿਸਾਨ ਦੇ ਨੌਂ ਏਕੜ ਮੱਕੀ ਜਿਹੜੀ ਪਿਓਰ ਹੁੰਦੀ ਹੈ, ਪੰਜ ਹਜ਼ਾਰ ਵਾਲਾ ਬੀ ਪੈਂਦਾ ਏਕੜ 'ਚ, ਉਹ ਨੌਂ ਕਿੱਲੇ ਖਤਮ ਹੋ ਚੁੱਕੇ ਨੇ। ਲਗਭਗ ਚਾਲੀ ਹਜ਼ਾਰ ਦਾ ਕਿੱਲੇ ਤੋਂ ਉੱਪਰ ਹੈ ਜੇ ਲਾਈਏ ਅੱਜ ਵਧੀਆ ਮੱਕੀ ਟੌਪ ਦੀ, ਪੰਜਾਹ ਹਜ਼ਾਰ ਤੱਕ ਵੀ ਹੈ, ਪੰਤਾਲੀ ਤੱਕ। ਨੌਂ ਕਿੱਲੇ ਉਹ ਖਤਮ ਹੋ ਗਏ ਉੱਥੇ। ਬਾਕੀ ਜੀਰੀ ਲੱਗੀ ਹੋਈ ਸੀ ਜਿਹੜੇ ਪੰਜਾਹ ਕਿੱਲੇ ਉਹ ਖਤਮ ਹੋ ਗਏ। ਬਾਕੀ ਪਾਣੀ ਅੱਗੇ ਵੱਧ ਰਿਹਾ ਹੈ। ਹੁਣ ਤੁਹਾਨੂੰ ਉਹ ਦੱਸਦੇ ਆ ਵੀ ਆਹ ਨਹਿਰ ਉਹ ਚੱਲ ਰਹੀ ਹੈ। ਸ਼ਾਮ ਦੇ ਕੈ ਵੱਜ ਗਏ ਬਾਈ? ਦੇਖੀ ਉੱਥੇ
ਸ਼ਾਮ ਦੇ ਬਾਈ ਪੰਜ ਵਜੇ, ਸਾਢੇ ਪੰਜ ਉਹਦੇ,
ਸਾਢੇ ਪੰਜ ਹੋ ਗਏ। ਰਾਤ ਦੀ ਟੁੱਟੀ ਹੋਈ ਹੈ। ਕੋਈ ਚਾਰ ਵਜੇ ਕਹਿੰਦਾ, ਕੋਈ ਦੋ ਵਜੇ, ਕੋਈ ਤਿੰਨ ਵਜੇ। ਸਿੱਧਾ ਰੱਖੋ ਮੇਰੇ ਕਨੀ।
ਸਿੱਧਾ।
ਤੁਸੀਂ ਹਿਸਾਬ ਲਾ ਲਓ ਵੀ ਹਜੇ ਪਾਣੀ ਉਨੀ ਫੁੱਲ ਚੱਲ ਰਹੀ ਹੈ। ਸ਼ਾਮ ਦੇ ਸਾਢੇ ਪੰਜ ਵੱਜ ਗਏ, ਲਗਭਗ ਪੰਦਰਾਂ ਸੋਲਾਂ ਘੰਟੇ ਹੋ ਗਏ ਟੁੱਟੀ ਨੂੰ। ਪਾਣੀ ਹਜੇ ਉਨੇ ਦਾ ਉਨੇ ਹੀ ਚੱਲ ਰਿਹਾ ਹੈ। ਸ਼ਾਮ ਪੂਰੇ ਪੰਦਰਾਂ ਸੋਲਾਂ ਘੰਟਿਆਂ ਬਾਅਦ ਵੀ ਤਾਂ ਸਾਰਾ ਪਾਣੀ ਇਹ ਖੇਤਾਂ 'ਚ ਜਾਣਾ, ਖਡਿਆਲ ਦੇ ਖੇਤਾਂ 'ਚ, ਖਡਿਆਲੀ ਦੇ ਖੇਤਾਂ 'ਚ, ਜਿੱਥੇ ਤੱਕ ਵੀ ਜਾਊਗਾ, ਜਿੱਧਰ ਨੂੰ ਨਿਮਿਆਣ ਹੋਊ ਪਾਣੀ ਨੇ ਉੱਧਰ ਨੂੰ ਜਾਣਾ।
ਰੋਟੀ ਰੋਟੀ
ਆਹ ਦੇਖ ਲਓ ਜੀ, ਚੱਲ ਰਹੀ ਹੈ, ਆਹ ਚੱਲ ਰਹੀ ਹੈ ਜੀ।
ਲਾ ਲਾ।
ਆਹ ਤਸਵੀਰਾਂ ਦੇਖ ਲਓ। ਜਿਹੜਾ ਕਹਿੰਦੇ ਤੇ ਸੂਆ ਹੈ, ਉੱਥੋਂ ਕਈ ਵਾਰੀ ਵੀਡੀਓ ਨਹੀਂ, ਨਹਿਰ ਛੋਟੀ ਲੱਗਣ ਲੱਗ ਜਾਂਦੀ ਹੈ ਵੀਡੀਓ 'ਚ। ਆਹ ਦੇਖ ਲਓ ਜਿਹੜੇ ਸੂਆ ਕਹਿੰਦੇ ਤੇ ਆਹ ਪਾਣੀ ਜਾਂਦਾ ਨਹਿਰ 'ਚੋਂ ਚ, ਛੱਲਾਂ ਦੇਖ ਲਓ। ਇਹ ਸਾਰਾ ਖਡਿਆਲ ਵੱਲ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦੋ ਸ਼ੇਅਰ। ਹੁਣ ਦੂਆ ਪਾਸਾ ਦਿਖਾਉਂਦੇ ਆ ਜਿੱਧਰੋਂ ਪਾਣੀ ਡਿੱਗ ਰਿਹਾ ਹੈ ਤੇ ਇੱਥੋਂ ਡਿੱਗ ਰਿਹਾ ਹੈ ਜੀ ਇਹਦੇ ਵਿੱਚ ਦੀ ਤੇ ਇੱਧਰ ਜਾ ਰਿਹਾ ਹੈ। ਆਹ ਲਾ ਲਓ ਕਿੰਨਾ ਤੇਜ਼। ਕਿਉਂ ਬਾਈ ਜੀ ਪਾਣੀ ਘਟਿਆ ਕੁਛ?
ਬਾਈ ਪਾਣੀ ਤਾਂ ਉਨੀ ਆ ਵੀਰੇ ਜਿੰਨਾ ਹੈਗਾ।
ਅੱਛਾ,
ਆਪਾਂ ਸਵੇਰੇ ਤੇ ਆ ਰਹੇ ਆ, ਪਾਣੀ ਉਰੋਂ ਪਤਾ ਚੱਲਦਾ ਯਾਰ। ਉੱਥੇ ਅਫਸਰ ਬੜੇ ਬੜੇ ਵਾਅਦੇ ਕਰਦੇ ਨੇ, ਉਰੇ ਆ ਤੇ ਦੇਖਣ ਵੀ ਪਾਣੀ ਕਿੱਥੇ ਬੰਦ ਹੋਇਆ।
ਕਿੱਥੇ ਬੰਦ ਹੋਇਆ?
ਕਿਵੇਂ ਬਾਈ ਜੀ, ਪਾਣੀ ਇਹ ਘਟ ਗਿਆ ਨਹਿਰ ਚੋਂ?
ਨਾ ਜੀ, ਤਾਂ ਵੱਧ ਵੱਧ ਲੱਗਦਾ ਪਾਣੀ ਉਰੇ ਤਾਂ।
ਵੱਧ ਕਿਵੇਂ?
ਵੱਧ ਤਾਂ ਉਹ ਪੱਥਰਾਂ ਤੋਂ ਲੱਗਦਾ।
ਹਾਂ।
ਜੇ ਉਤਰਿਆ ਹੁੰਦਾ ਪਾਣੀ, ਜੇ ਘਟਿਆ ਹੁੰਦਾ ਫਿਰ ਨੀਵਾਂ ਨਾ ਹੋ ਜਾਂਦਾ ਇਹ ਪੱਥਰਾਂ।
ਅੱਛਾ, ਘਟਿਆ ਨਹੀਂ ਇਹ ਫਿਰ ਕਿੰਨਾ ਕੁ ਚਿਰ ਚੱਲੂ ਐ?
ਨਾ। ਇਹ ਹੁਣ ਕੀ ਪਤਾ ਜੀ।
ਇਹ ਤਾਂ ਬਹੁਤ ਨੁਕਸਾਨ ਕਰ ਦੂ।
ਤਾਂ ਬਹੁਤ ਨੁਕਸਾਨ ਹੋ।
ਇਹ ਤਾਂ ਦੇਖੋ ਤੁਸੀਂ, ਫੰਕਾਰੇ ਮਾਰ ਮਾਰ ਚੱਲਦੇ ਜੀ।
ਲੱਗ ਵੀਡੀਓ ਕਾਲਾ ਨਾਗ ਨਹੀਂ ਫੰਕਾਰੇ ਮਾਰਦਾ ਹੁੰਦਾ?
ਹਾਂ।
ਆਏ ਪਾਣੀ ਫੰਕਾਰੇ ਮਾਰਦਾ।
ਇਹ ਉਹੀ ਟੁੱਟੀ ਹੋਈ ਨਹਿਰ ਵਾਲਾ ਹੈ?
ਹਾਂ, ਉਹੀ ਆ ਇਹ।
ਇਹ ਆਹੀ ਜਾਂਦੀ ਆ ਵੀ ਲੀਲੋਵਾਲ ਨੂੰ?
ਇਹ ਖਡਿਆਲ ਨੂੰ ਜਾਊਗੀ ਇਹ।
ਖਡਿਆਲ ਨੂੰ।